ਲੋ ਜੀ, ਡਿਜੀਟਲ ਪ੍ਰਿੰਟ ਪਸ਼ਮੀਨਾ ਸ਼ਾਲ ਸੂਟ ਆਪਣੇ ਕੋਲ ਆ ਚੁੱਕੇ ਨੇ ਜੀ। ਕਲਰ ਨੇ ਚਾਰ ਜੀ। ਪਹਿਲਾਂ ਫਰੰਟ ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਫਰੰਟ ਬਣਿਆ। ਸਾਈਡ ਤੇ ਬਾਜੂ ਦਿੱਤੇ ਹੋਏ ਨੇ ਜੀ ਤੇ ਬੈਕ ਚੈੱਕ ਕਰੋ ਜੀ। ਲਓ ਜੀ, ਕਲਰ ਚਾਰ ਨੇ। ਜਲਦੀ ਜਲਦੀ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲਓ, ਤੁਹਾਨੂੰ WhatsApp order ਕਰੋ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਪਸ਼ਮੀਨਾ ਸ਼ਾਲ ਸੂਟ ਡਿਜੀਟਲ ਪ੍ਰਿੰਟ ਦੇ ਵਿੱਚ ਜੀ। ਲਓ, ਸ਼ਾਲ ਚੈੱਕ ਕਰੋ ਜੀ, ਸ਼ਾਨਦਾਰ ਸ਼ਾਲ ਆ ਜੀ। ਕਲਰ ਚਾਰ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਸਿਰਫ ਸੂਟ ਆਪਣੇ ਕੋਲ 200 ਹੀ ਆਇਆ ਜੀ। ਮਿਲਣਗੇ ਉਹਨੂੰ ਜਿਹਨੇ ਪਹਿਲਾਂ ਆਰਡਰ ਕਰਤਾ ਜੀ। ਲਓ ਜੀ, ਬਾਅਦ ਦੇ ਵਿੱਚ ਕਸਟਮਰ ਉਲਾਂਭੇ ਨਾ ਦੇਵੇ ਵੀ ਸਾਨੂੰ ਸ਼ਾਲ ਸੂਟ ਦਿੱਤਾ ਨਹੀਂ ਹੈਗਾ। ਹੁਣ ਅਸੀਂ ਬਾਰ-ਬਾਰ ਕਹੀ ਜਾਂਦੇ ਹਾਂ ਜੀ, ਸ਼ਾਲ ਸੂਟ ਆਪਣੇ ਕੋਲ ਸਿਰਫ 200 ਪੀਸ ਆਇਆ ਹੈਗਾ, ਮਿਲਣਗੇ ਉਹਨੂੰ ਜਿਹਨੇ ਪਹਿਲਾਂ ਆਰਡਰ ਕਰਤੀ ਜੀ। ਲਓ ਜੀ, ਪਿਓਰ ਪਸ਼ਮੀਨਾ ਸ਼ਾਲ ਸੂਟ ਡਿਜੀਟਲ ਪ੍ਰਿੰਟ ਦੇ ਵਿੱਚ 1000 1200 ਵਾਲਾ ਸਿਰਫ 500 ਦਾ ਜੀ। ਬਹੁਤ ਵੱਡੀ ਧਮਾਕਾ ਸੇਲ ਲੱਗੀ ਹੈ 500 ਦੇ ਵਿੱਚ ਪਿਓਰ ਪਸ਼ਮੀਨਾ ਸ਼ਾਲ ਸੂਟ ਡਿਜੀਟਲ ਪ੍ਰਿੰਟ ਜੀ। ਲਓ ਜੀ, ਚੈੱਕ ਕਰੋ ਜੀ। ਜਿਹੜੀ ਮੇਰੀ ਭੈਣ ਲੈ ਗਈ ਸੋ ਲੈ ਗਈ, ਜਿਹੜੀ ਰਹਿ ਗਈ ਸੋ ਰਹਿ ਗਈ ਜੀ। 200 ਪੀਸ ਆਇਆ ਸਿਰਫ ਆਪਣੇ ਕੋਲੇ, ਮਿਲਣਗੇ ਉਹਨੂੰ ਜਿਹੜਾ ਪਹਿਲਾਂ ਆਰਡਰ ਕਰੂਗਾ ਜੀ। ਚਾਰ ਕਲਰ ਨੇ, ਜਿਹੜਾ ਤੁਹਾਨੂੰ ਰੰਗ ਪਸੰਦ ਆ, ਜਲਦੀ ਜਲਦੀ ਸਕਰੀਨਸ਼ਾਟ ਲਓ, WhatsApp order ਕਰ ਦਿਓ ਜੀ। ਨੰਬਰ ਦਿੱਤਾ ਹੋਇਆ ਜੀ। COD ਨਹੀਂ ਹੈਗੀ ਜੀ, ਪੇਮੈਂਟ ਮੈਥਡ ਆਨਲਾਈਨ ਆ ਜੀ। ਅਲੀਸ਼ਾ ਵਾਲੇ ਕੱਪੜੇ, ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ ਜੀ, ਜ਼ਿਲ੍ਹਾ ਮਾਨਸਾ ਜੀ।